ਅਸਤੀਫਾ ਦੇਣ ਤੋਂ ਬਾਅਦ News18 ਤੇ ਬੋਲੇ Anil Joshi, ਕਿਹਾ akali dal ਦੇ ਵਿੱਚ ਹਿੰਦੂ ਲੀਡਰ ਖੁਦ ਨੂੰ ਕਿਨਾਰੇ ਤੇ ਕਰ ਰਹੇ ਨੇ ਮਹਿਸੂਸ। ਸੁਖਬੀਰ ਸਿੰਘ ਬਾਦਲ ਵੀ ਪਾਰਟੀ ਦੇ ਵਿੱਚ ਪਏ ਇਕੱਲੇ, ਵਿਕਾਸ ਦੀ ਥਾਂ ਪੰਥਕ ਮੁੱਦਿਆਂ ਦੇ ਵਿੱਚ ਉਲਝੀ ਪਾਰਟੀ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਬੋਲੇ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਰ, ਕਿਹਾ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਦੇ ਪਿੱਛੇ ਦੇਰੀ ਵੱਡੀ ਸਾਜ਼ਿਸ਼ ਦਾ ਹਿੱਸਾ, ਖੇਤਰੀ ਪਾਰਟੀ ਨੂੰ ਬਚਾਉਣ ਦੀ ਲੋੜ। ਰਾਹੁਲ ਗਾਂਧੀ ਵੱਲੋਂ ਗੌਤਮ ਅਡਾਨੀ ਦੀ ਗ੍ਰਿਫਤਾਰੀ ਦੀ ਮੰਗ, ਬੋਲੇ ਅਮਰੀਕਾ ਵੱਲੋਂ ਅਡਾਨੀ ਤੇ ਲਗਾਏ ਰਿਸ਼ਵਤ ਤੇ ਧੋਖਾਧੜੀ ਦੇ ਇਲਜ਼ਾਮਾਂ ਦੀ ਹੋਵੇ ਜੇਪੀਸੀ ਜਾਂਚ। ਪ੍ਰਧਾਨ ਮੰਤਰੀ ਮੋਦੀ ਤੇ ਅਡਾਨੀ ਨੂੰ ਬਚਾਉਣ ਦੇ ਵੀ ਲਾਏ ਇਲਜ਼ਾਮ। ਅਡਾਨੀ ਨੂੰ ਲੈ ਕੇ ਰਾਹੁਲ ਗਾਂਧੀ ਦੇ ਬਿਆਨ ਤੇ ਭਾਜਪਾ ਦਾ ਪਲਟਵਾਰ, ਕਿਹਾ ਅਡਾਨੀ ਮਾਮਲੇ ਦੇ ਵਿੱਚ ਕਾਨੂੰਨ ਕਰੇਗਾ ਆਪਣਾ ਕੰਮ, ਇਲਜ਼ਾਮਾਂ ਤੇ ਕੰਪਨੀ ਖੁਦ ਕਰੇਗੀ ਆਪਣਾ ਬਚਾਅ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲੀ ਲਿਸਟ ਜਾਰੀ, 11 ਉਮੀਦਵਾਰਾਂ ਦੇ ਨਾਵਾਂ ਦਾ ਕੀਤਾ ਐਲਾਨ, 3 ਮੌਜੂਦਾ ਵਿਧਾਇਕਾਂ ਦੀ ਕੱਟੀ ਟਿਕਟ। ਪਹਿਲੀ ਲਿਸਟ ਦੇ ਵਿੱਚ ਕੇਜਰੀਵਾਲ ਤੇ ਸੀਐਮ ਆਤਿਸ਼ੀ ਸਣੇ ਕੋਈ ਵੱਡਾ ਨਾਮ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਣ ਦੇ ਮਾਮਲੇ ਦੇ ਵਿੱਚ ਪ੍ਰਬੰਧਕਾਂ ਨੇ ਮੰਗੀ ਮਾਫੀ। News18 ਤੇ ਬੋਲੇ ਪ੍ਰਧਾਨ ਰਮੇਸ਼ ਖੱਤਰੀ, ਨਾਸਮਝੀ ਕਾਰਨ ਹੋਈ ਹੈ ਗਲਤੀ, ਪੂਰੇ ਸਿੱਖ ਭਾਈਚਾਰੇ ਤੋਂ ਮੰਗਦੇ ਹਾਂ ਮਾਫੀ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਤੇ ਵਿਵਾਦ। ਅਮਰੀਕ ਸਿੰਘ ਅਜਨਾਲਾ ਨੇ ਧੁੰਮਾ ਨੂੰ ਦੱਸਿਆ ਆਈਬੀ ਦਾ ਏਜੰਟ, ਕਿਹਾ ਧੁੰਮਾ ਨੇ ਟਕਸਾਲ ਵੱਲੋਂ ਨਹੀਂ ਨਿੱਜੀ ਤੌਰ ਤੇ ਦਿੱਤਾ ਸਮਰਥਨ। ਗੈਂਗਸਟਰ ਅਨਮੋਲ ਬਿਸ਼ਨੋਈ ਨੇ ਅਮਰੀਕਾ ਤੋਂ ਮੰਗੀ ਰਾਜਨੀਤਿਕ ਸ਼ਰਨ, ਭਾਰਤ ਦੇ ਵਿੱਚ ਆਪਣੀ ਜਾਨ ਨੂੰ ਦੱਸਿਆ ਖਤਰਾ, ਕਿਹਾ ਭਾਰਤ ਦੇ ਵਿੱਚ ਨਾ ਕੀਤਾ ਜਾਵੇ ਡਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ, ਸਾਬਕਾ ਅਕਾਲੀ ਆਗੂ Anil Joshi ਦੇ ਵੱਡੇ ਬਿਆਨ ਤੋਂ। ਅਸਤੀਫੇ ਤੋਂ ਬਾਅਦ News18 ਤੇ ਬੋਲੇ ਨੇ Anil Joshi, ਮੈਂ ਧਰਮ ਦੀ ਨਹੀਂ ਵਿਕਾਸ ਦੀ ਰਾਜਨੀਤੀ ਕਰਨੀ ਹੈ, ਮੈਂ ਸੁਖਬੀਰ ਸਿੰਘ ਬਾਦਲ ਦਾ ਵਿਕਾਸ ਦਾ ਮਾਡਲ ਦੇਖਿਆ ਸੀ। Anil Joshi ਵੱਲੋਂ ਕਿਹਾ ਗਿਆ ਕਿ ਮੈਨੂੰ ਪੰਥਕ ਪੋਲਿਟਿਕਸ ਦੇ ਵਿੱਚ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ। ਸੁਖਬੀਰ ਸਿੰਘ ਬਾਦਲ ਦੀ ਸੋਚ ਵੀ ਪ੍ਰਕਾਸ਼ ਸਿੰਘ ਬਾਦਲ ਵਾਲੀ ਸੀ। ਅੱਜ ਮੈਨੂੰ sukhbir badal ਪਾਰਟੀ ਦੇ ਵਿੱਚ ਇਕੱਲੇ ਪਏ ਨਜ਼ਰ ਆਉਂਦੇ ਨੇ। Anil Joshi ਦੇ ਵੱਲੋਂ News18 Punjab ਤੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਿਰਫ ਪੰਥਕ ਮੁੱਦੇ ਉੱਠਦੇ ਰਹੇ ਨੇ। ਮੈਂ ਕਹਿੰਦਾ ਸੀ ਪੰਜਾਬ ਦੇ ਵਿਕਾਸ ਦੀ ਚਰਚਾ ਵੀ ਕਰੀਏ, ਹਿੰਦੂ ਹੋਣ ਦੇ ਨਾਤੇ ਮੈਂ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਸਕਦਾ। akali dal ਦੇ ਵਿੱਚ ਹਿੰਦੂ ਲੀਡਰ ਖੁਦ ਨੂੰ ਕਿਨਾਰੇ ਹੋਏ ਮਹਿਸੂਸ ਕਰਦੇ ਨੇ। Anil Joshi ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਆਪਣੇ ਅਸਤੀਫੇ ਦੀ ਉਹਨਾਂ ਦੇ ਵੱਲੋਂ ਵਜ੍ਹਾ ਦੱਸੀ ਗਈ। ਉਹਨਾਂ ਦਾ ਕਹਿਣਾ ਹੈ ਕਿ ਧਰਮ ਦਾ ਇੰਨਾ ਡਰ ਨਾ ਹੋਵੇ ਕਿ ਕੋਈ ਮਨ ਦੀ ਗੱਲ ਹੀ ਨਾ ਕਰ ਸਕੇ। Anil Joshi akali dal ਦੇ ਸਾਬਕਾ ਆਗੂ, ਕਿਉਂਕਿ ਪਿਛਲੇ ਦਿਨਾਂ ਦੇ ਵੱਲੋਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਵੱਲੋਂ 6 ਸਾਲ ਦੇ ਉਹਨਾਂ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਵਿਖਾਇਆ ਗਿਆ ਸੀਗਾ। ਉਸ ਦੇ ਬਾਅਦ Anil Joshi ਨੇ 2021 ਦੇ ਵਿੱਚ akali dal ਜੁਆਇਨ ਕਰ ਲਈ ਸੀ। akali dal ਦੀ ਟਿਕਟ ਤੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਵੀ ਇਸ ਵਾਰ ਉਹਨਾਂ ਦੇ ਵੱਲੋਂ ਲੜੀ ਗਈ, ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਦੇ ਵਿਚਾਲੇ ਜਦੋਂ 2.5-3 ਮਹੀਨੇ ਤੋਂ ਲਗਾਤਾਰ ਸ਼੍ਰੋਮਣੀ akali dal ਦੇ ਵਿੱਚ ਪੂਰਾ ਘਟਨਾਕ੍ਰਮ ਚੱਲ ਰਿਹਾ, sukhbir singh badal ਦਾ ਮਾਮਲਾ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੈ, ਪਿਛਲੇ ਦਿਨਾਂ ਦੇ ਵੱਲੋਂ ਪਾਰਟੀ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਤਾਂ ਇਸ ਦੇ ਵਿਚਾਲੇ ਐਨ ਕੇ ਸ਼ਰਮਾ ਪਹਿਲੋਂ ਅਸਤੀਫਾ ਦਿੰਦੇ ਨੇ, ਉਸ ਤੋਂ ਬਾਅਦ Anil Joshi ਦੇ ਵੱਲੋਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ। ਤੇ News18 Punjab ਤੇ ਜਿੱਥੇ ਕਿ ਉਹਨਾਂ ਨੇ ਇਸ ਅਸਤੀਫੇ ਦੀ ਵਜ੍ਹਾ ਦੱਸੀ ਹੈ, ਤਾਂ ਉੱਥੇ ਹੀ sukhbir singh badal ਦਾ ਕਿਤੇ ਨਾ ਕਿਤੇ ਜ਼ਰੂਰ ਉਹ ਸਮਰਥਨ ਕਰਦੇ ਹੋਏ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਮੈਂ sukhbir singh badal ਦਾ ਵਿਕਾਸ ਦਾ ਮਾਡਲ ਦੇਖਿਆ ਸੀ, ਮੈਨੂੰ ਪੰਥਕ ਪੋਲਿਟਿਕਸ ਦੇ ਵਿੱਚ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ। sukhbir singh badal ਦੀ ਸੋਚ ਵੀ ਪ੍ਰਕਾਸ਼ ਸਿੰਘ ਬਾਦਲ ਵਾਲੀ ਸੀ। Anil Joshi ਨੇ ਕਿਹਾ ਕਿ ਅੱਜ ਮੈਨੂੰ sukhbir badal ਪਾਰਟੀ ਦੇ ਵਿੱਚ ਇਕੱਲੇ ਪਏ ਨਜ਼ਰ ਆਉਂਦੇ ਨੇ, ਵੀ ਆਪਣੇ ਆਪ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਬਿਆਨ। ਉਹਨਾਂ ਦਾ ਕਹਿਣਾ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਿਰਫ ਪੰਥਕ ਮੁੱਦੇ ਉੱਠਦੇ ਰਹੇ ਨੇ, ਪੰਜਾਬ ਦੇ ਹੋਰ ਜੋ ਮਸਲੇ ਨੇ ਉਹ ਉਸ ਦੇ ਵਿੱਚ ਨਹੀਂ ਵਿਚਾਰੇ ਜਾਂਦੇ, ਉਸ ਬਾਰੇ ਗੱਲ ਨਹੀਂ ਹੁੰਦੀ। ਹਿੰਦੂ ਹੋਣ ਦੇ ਨਾਤੇ ਮੈਂ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਸਕਦਾ। ਹਾਲਾਂਕਿ ਪੰਥਕ ਮੁੱਦੇ ਤੇ ਜੋ ਅੱਜਕੱਲ੍ਹ ਫਿਲਹਾਲ 2.5-3 ਮਹੀਨੇ ਤੋਂ ਪੂਰਾ ਇਹ ਮੁੱਦਾ ਚੱਲ ਰਿਹਾ, ਉਸ ਬਾਰੇ ਜ਼ਿਆਦਾ ਖੁੱਲ੍ਹ ਕੇ ਉਹ ਨਹੀਂ ਬੋਲੇ, ਪਰ ਉਹ ਆਪਣੇ ਅਸਤੀਫੇ ਦੀ ਵਜ੍ਹਾ ਜ਼ਰੂਰ ਸਪਸ਼ਟ ਕਰ ਗਏ ਕਿ ਉਹਨਾਂ ਨੇ akali dal ਨੂੰ ਆਖਰਕਾਰ ਅਲਵਿਦਾ ਕਿਉਂ ਕਿਹਾ ਹੈ। ਅੱਗੇ ਉਹਨਾਂ ਦਾ ਕੀ ਸਿਆਸੀ ਬਦਲ ਹੋਵੇਗਾ ਉਸ ਨੂੰ ਲੈ ਕੇ ਹਜੇ ਉਹਨਾਂ ਨੇ ਪੱਤੇ ਨਹੀਂ ਖੋਲ੍ਹੇ। ਹਾਲਾਂਕਿ ਪਹਿਲਾਂ ਲੰਬਾ ਸਮਾਂ ਬੀਜੇਪੀ ਦਾ ਹੀ ਹਿੱਸਾ ਰਹੇ, ਅਕਾਲੀ ਭਾਜਪਾ ਸਰਕਾਰ ਵੇਲੇ ਜੋ ਕਿ ਵਜ਼ਾਰਤ ਦਾ ਵੀ ਹਿੱਸਾ ਰਹਿ ਚੁੱਕੇ ਨੇ, ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ। ਤਾਂ 2021 ਦੇ ਵਿੱਚ ਦਰਅਸਲ ਉਹ ਸ਼੍ਰੋਮਣੀ akali dal ਜੁਆਇਨ ਕਰ ਗਏ ਸਨ। ਇਸ ਵਾਰ ਅੰਮ੍ਰਿਤਸਰ ਤੋਂ ਉਹਨਾਂ ਦੇ ਲੋਕ ਸਭਾ ਚੋਣ ਵੀ ਲੜੀ ਗਈ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਹੁਣ ਆਪਣੇ ਅਸਤੀਫੇ ਦੀ ਵਜ੍ਹਾ ਦੱਸੀ ਗਈ ਹੈ। News18 Punjab ਤੇ ਉਹਨਾਂ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਮੈਂ ਧਰਮ ਦੀ ਨਹੀਂ ਵਿਕਾਸ ਦੀ ਰਾਜਨੀਤੀ ਕਰਨੀ ਹੈ। ਮੈਂ sukhbir singh badal ਦਾ ਵਿਕਾਸ ਦਾ ਮਾਡਲ ਦੇਖਿਆ ਸੀ, ਮੈਨੂੰ ਪੰਥਕ ਪੋਲਿਟਿਕਸ ਦੇ ਵਿੱਚ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ। sukhbir singh badal ਦੀ ਸੋਚ ਵੀ ਪ੍ਰਕਾਸ਼ ਸਿੰਘ ਬਾਦਲ ਵਾਲੀ ਸੀ। ਅੱਜ ਮੈਨੂੰ sukhbir badal ਪਾਰਟੀ ਦੇ ਵਿੱਚ ਇਕੱਲੇ ਪਏ ਨਜ਼ਰ ਆਉਂਦੇ ਨੇ। ਇਹ ਵੀ Anil Joshi ਨੇ ਵੱਡਾ ਬਿਆਨ ਦਿੱਤਾ ਹੈ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਿਰਫ ਪੰਥਕ ਮੁੱਦੇ ਉੱਠਦੇ ਰਹੇ ਨੇ, ਇੱਥੋਂ ਤੱਕ ਉਹਨਾਂ ਦੇ ਵੱਲੋਂ ਇਹ ਕੀ ਗੱਲ ਕਹੀ ਗਈ ਹੈ। ਉਹਨਾਂ ਨੇ ਕਿਹਾ ਕਿ ਮੈਂ ਕਹਿੰਦਾ ਸੀ ਕਿ ਪੰਜਾਬ ਦੇ ਵਿਕਾਸ ਦੀ ਚਰਚਾ ਵੀ ਕਰੀਏ। ਇਸ ਤੋਂ ਪਹਿਲਾਂ ਐਨ ਕੇ ਸ਼ਰਮਾ ਦੇ ਵੱਲੋਂ ਅਸਤੀਫਾ ਦਿੱਤਾ ਗਿਆ, Anil Joshi ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਤੇ ਉਹਨਾਂ ਨੇ ਇਸ ਅਸਤੀਫੇ ਦੇ ਪਿੱਛੇ ਆਪਣੀ ਵਜ੍ਹਾ ਵੀ ਦੱਸੀ।
ਦੀ ਰਾਜਨੀਤੀ ਕਰਨਾ ਚਾਹੁੰਦਾ, ਵਿਕਾਸ ਦੀ ਰਾਜਨੀਤੀ ਕਰਨਾ ਚਾਹੁੰਦਾ। ਇਸ ਕਰਕੇ ਮੈਨੂੰ ਲੱਗਦਾ ਕਿ ਇਸ ਵੇਲੇ ਇਹ ਪਾਰਟੀ ਜਿਹੜੀ ਇਹ ਤੋਂ ਦੂਰ ਆ ਤੇ ਇਹ ਕਦੋਂ ਉੱਭਰੂਗੀ ਤੇ ਕਿੰਨਾ ਕੁ ਡਰ ਫਿਰ ਵੀ ਬਾਅਦ ਚ ਵੀ ਇਸ ਧਾਰਮਿਕ ਪੋਲਿਟਿਕਸ ਦਾ ਰਹੂਗਾ ਉਹਨਾਂ ਨੂੰ ਵੀ ਧਰਮ ਨੇ ਕਦੋਂ ਫੇਰ ਉਹਨਾਂ ਨੂੰ ਕਟਹਿਰੇ 'ਚ ਕਿਸੇ ਗੱਲ ਤੇ ਖੜਿਆ ਵੀ ਕੋਈ akali dal ਦਾ ਲੀਡਰ ਜਿਹੜਾ ਕਿਸੇ ਵੇਲੇ ਮੰਦਿਰ 'ਚ ਮੱਥਾ ਟੇਕਣ ਚੱਲ ਜੇ ਤੇ ਕਦੋਂ ਉਹਨੂੰ ਤਲਬ ਕਰ ਲੈਣਾ, ਜਾਂ ਮਤਲਬ ਫਿਰ ਮੈਂ ਸੈਕੂਲਰਿਜ਼ਮ ਦੀ ਰਾਜਨੀਤੀ ਕਰਨਾ ਚਾਹੁੰਦਾ, ਮੈਂ ਭਾਈਚਾਰੇ ਦੀ ਰਾਜਨੀਤੀ ਕਰਨਾ ਚਾਹੁੰਦਾ, ਮੈਂ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨਾ ਚਾਹੁੰਦਾ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰਨਾ ਚਾਹੁੰਦਾ, ਜਿਹਦੇ ਕਰਕੇ ਅੱਜ ਵੀ ਦੋ ਤਿੰਨ ਵਾਰੀ ਮੈਂ ਹਾਰਿਆ, ਦੋ ਵਿਧਾਨ ਸਭਾ ਹਾਰਿਆ, ਇੱਕ ਮੈਂ ਪਾਰਲੀਮੈਂਟ ਹਾਰਿਆ। ਉਹਦੇ ਬਾਵਜੂਦ ਵੀ ਤੁਸੀਂ ਕਿਸੇ ਨਾਲ ਗੱਲ ਕਰੋਗੇ ਤੇ ਕੰਮ ਕਿੰਨੇ ਕੀਤਾ? Anil Joshi ਨੇ ਰਾਤ ਦਿਨ ਸੜਕਾਂ ਤੇ ਰਹਿ ਕੇ ਡਿਵੈਲਪਮੈਂਟ ਕੀਤੀ ਆ, ਹਰ ਮਹੱਲੇ 'ਚ ਸਾਈਕਲ ਤੇ ਜਾ ਕੇ ਡਿਵੈਲਪਮੈਂਟ ਕੀਤੀ ਆ, ਹਰ ਘਰ ਦਾ ਬੂਹਾ ਖੜਕਾ ਕੇ ਜਿਹੜਾ ਵਾ ਕੰਮ ਕੀਤਾ। ਮੇਰੇ ਕੋਲ ਕੋਈ ਦਫ਼ਤਰ ਚ ਆਇਆ ਤੇ ਅੱਜ ਤੱਕ ਪੂਰੇ ਪੰਜਾਬ 'ਚ ਬਾਂਹ ਖੜੀ ਕਰਕੇ ਕੋਈ ਇੱਕ ਬੰਦਾ ਲੱਭ ਕੇ ਲਿਆ ਦਿਓ ਜੇ ਮੈਂ ਕਦੀ ਪੁੱਛਿਆ ਵੀ ਯਾਰ ਤੂੰ ਪਹਿਲਾਂ ਇਹ ਦੱਸ ਤੇਰੀ ਪਾਰਟੀ ਕਿਹੜੀ, ਤੇਰਾ ਕੰਮ ਕਰਾਂ ਕਿ ਨਾ ਕਰਾਂ, ਜਾਂ
ਤਾਂ ਅਸਤੀਫੇ ਤੋਂ ਬਾਅਦ News18 Punjab ਤੇ Anil Joshi ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਆਪਣੇ ਅਸਤੀਫੇ ਦੀ ਵਜ੍ਹਾ ਵੀ ਦੱਸੀ ਹੈ ਅਤੇ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਦੇ ਵੱਲੋਂ ਸਮਰਥਨ ਵੀ ਕੀਤਾ ਗਿਆ। Anil Joshi ਨੇ ਕਿਹਾ ਕਿ ਮੈਂ ਧਰਮ ਦੀ ਨਹੀਂ ਵਿਕਾਸ ਦੀ ਰਾਜਨੀਤੀ ਕਰਨੀ ਹੈ। ਮੈਂ ਸੁਖਬੀਰ ਸਿੰਘ ਬਾਦਲ ਦਾ ਵਿਕਾਸ ਦਾ ਮਾਡਲ ਦੇਖਿਆ ਸੀ, ਮੈਨੂੰ ਪੰਥਕ ਪੋਲਿਟਿਕਸ ਦੇ ਵਿੱਚ ਆਪਣੀ ਜਗ੍ਹਾ ਨਜ਼ਰ ਨਹੀਂ ਆਉਂਦੀ। ਸੁਖਬੀਰ ਬਾਦਲ ਦੀ ਸੋਚ ਵੀ ਪ੍ਰਕਾਸ਼ ਸਿੰਘ ਬਾਦਲ ਵਾਲੀ ਸੀ। ਉਹਨਾਂ ਨੇ ਕਿਹਾ ਕਿ ਅੱਜ ਮੈਨੂੰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਵਿੱਚ ਇਕੱਲੇ ਪਏ ਨਜ਼ਰ ਆਉਂਦੇ ਨੇ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਿਰਫ ਪੰਥਕ ਮੁੱਦੇ ਉੱਠਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਪੰਥਕ ਮੁੱਦਿਆਂ ਦੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਗੱਲ ਹੁੰਦੀ ਸੀ, ਹੋਰ ਪੰਜਾਬ ਦੇ ਜੋ ਇੰਨੇ ਵੱਡੇ ਮਸਲੇ ਨੇ, ਮੁੱਦੇ ਨੇ, ਉਸ ਬਾਰੇ ਗੱਲ ਨਹੀਂ ਸੀ ਹੁੰਦੀ। ਹਿੰਦੂ ਹੋਣ ਦੇ ਨਾਤੇ ਮੈਂ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਸਕਦਾ। ਉਹਨਾਂ ਦਾ ਕਹਿਣਾ ਹੈ ਕਿ akali dal ਦੇ ਵਿੱਚ ਹਿੰਦੂ ਲੀਡਰ ਖੁਦ ਨੂੰ ਕਿਨਾਰੇ ਹੋਏ ਮਹਿਸੂਸ ਕਰਦੇ ਨੇ। ਵੀ ਆਪਣੇ ਆਪ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ akali dal ਦੇ ਵਿੱਚ ਹਿੰਦੂ ਲੀਡਰ ਖੁਦ ਨੂੰ ਕਿਨਾਰੇ ਹੋਏ ਮਹਿਸੂਸ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਧਰਮ ਦਾ ਇੰਨਾ ਡਰ ਨਾ ਹੋਵੇ ਕਿ ਕੋਈ ਮਨ ਦੀ ਗੱਲ ਵੀ ਨਾ ਕਰ ਸਕੇ। ਇਹ ਵੀ Anil Joshi ਦੇ ਵੱਲੋਂ News18 Punjab ਤੇ ਵੱਡਾ ਬਿਆਨ ਦਿੱਤਾ ਗਿਆ। ਤਾਂ ਪਿਛਲੇ ਦਿਨੀ ਦਰਅਸਲ ਉਹਨਾਂ ਦੇ ਵੱਲੋਂ akali dal ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਜਾਂਦਾ ਹੈ, ਪਾਰਟੀ ਨੂੰ ਅਲਵਿਦਾ ਕਿਹਾ ਜਾਂਦਾ ਹੈ। ਹਾਲਾਂਕਿ ਉਹਨਾਂ ਦਾ ਅਗਲਾ ਕੀ ਸਿਆਸੀ ਬਦਲ ਹੋਵੇਗਾ ਉਸ ਬਾਰੇ ਜ਼ਿਆਦਾ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਗੱਲ ਨਹੀਂ ਕੀਤੀ ਗਈ। ਜੋ ਲਗਾਤਾਰ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦਾ ਪਹੁੰਚਾ ਹੈ ਉਸ ਬਾਰੇ ਵੀ ਉਹ ਜ਼ਿਆਦਾ ਕੁਝ ਬੋਲਦੇ ਹੋਏ ਨਜ਼ਰ ਨਹੀਂ ਆਏ, ਪਰ ਵਜ੍ਹਾ ਉਹਨਾਂ ਨੇ ਜ਼ਰੂਰ ਸਪਸ਼ਟ ਕਰ ਦਿੱਤੀ ਕਿ ਆਖਰਕਾਰ akali dal ਤੋਂ ਉਹਨਾਂ ਦੇ ਵੱਲੋਂ ਅਸਤੀਫਾ ਕਿਉਂ ਦਿੱਤਾ ਗਿਆ, ਸ਼੍ਰੋਮਣੀ akali dal ਉਹਨਾਂ ਦੇ ਵੱਲੋਂ ਅਲਵਿਦਾ ਕਿਉਂ ਕਿਹਾ ਗਿਆ। ਤਾਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਗਿਆਨੀ ਰਣਜੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। News18 ਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਦੇ ਵਿੱਚ ਦੇਰੀ ਪਿੱਛੇ ਵੱਡੀ ਸਾਜ਼ਿਸ਼ ਹੈ। ਤਨਖਾਹੀਆ ਕਰਾਰ ਪਰ ਹਾਲੇ ਤੱਕ ਤਨਖਾਹ ਨਹੀਂ ਲੱਗੀ। ਗਿਆਨੀ ਰਣਜੀਤ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸੁਧਾਰ ਲਹਿਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ akali dal ਨੂੰ ਖਤਮ ਕਰਨ ਦੀ ਸੋਚੀ ਸਮਝੀ ਸਾਜ਼ਿਸ਼ ਹੈ। akali dal ਪੰਜਾਬ ਦੀ ਖੇਤਰੀ ਪਾਰਟੀ, ਇਸ ਨੂੰ ਬਚਾਉਣ ਦੀ ਜ਼ਰੂਰਤ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਉਹਨਾਂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ akali dal ਦੀ ਪਾਟੋ ਧਾੜ ਦੇ ਲਈ ਹਰਪ੍ਰੀਤ ਸਿੰਘ ਜ਼ਿੰਮੇਵਾਰ ਨੇ। ਗਿਆਨੀ ਰਣਜੀਤ ਸਿੰਘ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਸਿੱਧੇ ਤੌਰ ਤੇ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਤਿੱਖਾ ਨਿਸ਼ਾਨਾ ਸਾਧਿਆ। ਗਿਆਨੀ ਹਰਪ੍ਰੀਤ ਦੱਸਣ ਉਹਨਾਂ ਪੰਥ ਦੇ ਲਈ ਕਿਹੜਾ ਚੰਗਾ ਕੰਮ ਕੀਤਾ, ਇਸ ਨੂੰ ਲੈ ਕੇ ਵੀ ਸਵਾਲ ਕੀਤਾ ਹੈ। ਨਾਲ ਹੀ ਗਿਆਨੀ ਰਣਜੀਤ ਸਿੰਘ ਗੌਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਖੁਦ akali dal ਪ੍ਰਧਾਨ ਬਣਨਾ ਚਾਹੁੰਦੇ ਨੇ, ਇਹ ਵੀ ਵੱਡਾ ਬਿਆਨ ਦੇ ਰਹੇ ਨੇ। ਐਸਜੀਪੀਸੀ ਪੂਰੇ ਮਾਮਲੇ ਦੀ ਜਾਂਚ ਕਰਵਾਵੇ, ਜਦੋਂ ਤੱਕ ਹਰਪ੍ਰੀਤ ਸਿੰਘ ਜਥੇਦਾਰ ਪੰਥ ਕਮਜ਼ੋਰ ਹੋਵੇਗਾ। ਸਿੱਧੇ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵਰਦੇ ਹੋਏ ਨਜ਼ਰ ਆਏ ਨੇ ਗਿਆਨੀ ਰਣਜੀਤ ਸਿੰਘ ਗੌਰ। ਉਹਨਾਂ ਦਾ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਿਆਦਾ ਸਮਾਂ ਨਹੀਂ ਦੇਣਾ ਚਾਹੀਦਾ। ਤਾਂ ਜਿਵੇਂ ਕਿ sukhbir singh badal ਦਾ ਮਾਮਲਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰਾਧੀਨ ਹੈ, 30 ਅਗਸਤ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, 2.5 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਅਜੇ ਸਜ਼ਾ ਜਿਹੜੀ ਕਿ ਸਿੰਘ ਸਾਹਿਬਾਨਾਂ ਵੱਲੋਂ ਨਹੀਂ ਸੁਣਾਈ ਗਈ। ਤੇ ਇਸ ਦੇ ਵਿਚਾਲੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਦੇ ਵੱਲੋਂ ਇਹ ਪੂਰੇ ਮਾਮਲੇ ਦੇ ਵਿੱਚ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ sukhbir singh badal ਦੀ ਸਜ਼ਾ ਦੇ ਵਿੱਚ ਦੇਰੀ ਪਿੱਛੇ ਵੱਡੀ ਸਾਜ਼ਿਸ਼ ਹੈ। ਸਾਜ਼ਿਸ਼ ਵਾਲੇ ਪਾਸੇ ਸਿੱਧੇ ਤੌਰ ਤੇ ਗਿਆਨੀ ਰਣਜੀਤ ਸਿੰਘ ਦੇ ਵੱਲੋਂ ਇਸ਼ਾਰਾ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਤਨਖਾਹੀਆ ਕਰਾਰ ਪਰ ਹਾਲੇ ਤੱਕ ਤਨਖਾਹ ਨਹੀਂ ਲੱਗੀ। ਗਿਆਨੀ ਰਣਜੀਤ ਸਿੰਘ ਦਾ ਸੁਧਾਰ ਲਹਿਰ ਤੇ ਵੀ ਨਿਸ਼ਾਨਾ। ਉਹਨਾਂ ਦਾ ਕਹਿਣਾ ਹੈ ਕਿ akali dal ਨੂੰ ਖਤਮ ਕਰਨ ਦੇ ਲਈ ਇਹ ਸੋਚੀ ਸਮਝੀ ਸਾਜ਼ਿਸ਼ ਹੈ। akali dal ਪੰਜਾਬ ਦੀ ਖੇਤਰੀ ਪਾਰਟੀ, ਇਸ ਨੂੰ ਬਚਾਉਣ ਦੀ ਜ਼ਰੂਰਤ ਹੈ। ਉੱਥੇ ਹੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਗਿਆਨੀ ਰਣਜੀਤ ਸਿੰਘ ਗੌਰ ਨੇ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ akali dal ਦੀ ਪਾਟੋ ਧਾੜ ਦੇ ਲਈ ਹਰਪ੍ਰੀਤ ਸਿੰਘ ਜ਼ਿੰਮੇਵਾਰ ਨੇ, ਯਾਨੀ ਕਿ ਜੋ ਪੂਰਾ ਘਟਨਾਕ੍ਰਮ ਚੱਲ ਰਿਹਾ ਉਸ ਦੇ ਲਈ ਸਿੱਧੇ ਤੌਰ ਤੇ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਦਾ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਖੁਦ akali dal ਪ੍ਰਧਾਨ ਬਣਨਾ ਚਾਹੁੰਦੇ ਨੇ। ਐਸਜੀਪੀਸੀ ਪੂਰੇ ਮਾਮਲੇ ਦੀ ਜਾਂਚ ਕਰਵਾਵੇ ਤੇ ਪੂਰੇ ਮਾਮਲੇ ਦੇ ਵਿੱਚ ਜਾਂਚ ਤੱਕ ਦੀ ਉਹਨਾਂ ਦੇ ਵੱਲੋਂ ਮੰਗ ਕਰ ਦਿੱਤੀ ਗਈ ਹੈ। ਗਿਆਨੀ ਰਣਜੀਤ ਸਿੰਘ ਨੇ ਕਿਹਾ ਕਿ ਜਦੋਂ ਤੱਕ ਹਰਪ੍ਰੀਤ ਸਿੰਘ ਜਥੇਦਾਰ ਨੇ ਪੰਥ ਕਮਜ਼ੋਰ ਹੋਵੇਗਾ, ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਿਆਦਾ ਸਮਾਂ ਨਹੀਂ ਦੇਣਾ ਚਾਹੀਦਾ, ਕਿਉਂਕਿ ਇਸੇ ਤਰੀਕੇ ਦਾ ਪਹਿਲਾਂ ਬਿਆਨ ਵਿਰਸਾ ਸਿੰਘ ਵਲਟੋਹਾ ਵੀ ਦੇ ਚੁੱਕੇ ਨੇ। ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਨਿਸ਼ਾਨੇ ਸਾਧ ਚੁੱਕੇ ਤੇ ਹੁਣ ਤਖਤ ਸ੍ਰੀ ਪਟਨਾ।
ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਮ sukhbir singh badal. Sukhbir Singh Badal Shiromani Akali Dal ਦੇ ਪ੍ਰਧਾਨ ਵੀ ਰਹੇ ਨੇ। ਹਾਲਾਂਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਅਹੁਦੇ ਦੇ ਉੱਤੋਂ ਅਸਤੀਫਾ ਦੇ ਦਿੱਤਾ, ਪਰ ਹਾਲੇ ਤੱਕ ਅਸਤੀਫਾ ਜਿਹੜਾ ਉਹਨਾਂ ਦਾ ਨਾ ਮਨਜ਼ੂਰ ਕੀਤਾ ਗਿਆ ਹੈ। ਇਸੇ ਵਿਸ਼ੇ ਤੇ ਅਸੀਂ ਅੱਜ ਗੱਲਬਾਤ ਕਰਾਂਗੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਜੀ ਦੇ ਨਾਲ। ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ sukhbir singh badal ਇੱਕ ਪੰਜਾਬ ਦੇ ਵਿੱਚ ਵੱਡਾ ਨਾਮ ਹੈ, ਤਾਂ ਕਿਤੇ ਨਾ ਕਿਤੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਪਰ ਹਾਲੇ ਤੱਕ ਤਨਖਾਹ ਨਹੀਂ ਲਗਾਈ। ਤੁਹਾਡਾ ਰਿਐਕਸ਼ਨ ਕੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ, ਤਨਖਾਹੀਆ ਕਰਾਰ ਦਿੱਤਾ, ਠੀਕ ਹੈ, ਪਰ ਉਹਦੇ ਨਾਲ ਹੀ ਉਹ ਹੱਥ ਜੋੜ ਕੇ ਨਿਮਾਣੇ ਸਿੱਖ ਵਾਂਗੂ ਨੰਗੇ ਪੈਰੀਂ ਗਲ 'ਚ ਸਾਫਾ ਪਾ ਕੇ ਤੇ ਹੱਥ ਜੋੜ ਕੇ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੋਂ ਬਾਗੀ ਤਾਂ ਨਹੀਂ ਨਾ ਹੈਗੇ, ਤੇ ਜੇ ਉਹਨਾਂ ਨੂੰ ਦੇਰ ਕਰ ਰਹੇ ਨੇ ਤਨਖਾਹ ਲਾਉਣ ਵਿੱਚ ਤਾਂ ਉਹਦੇ ਨਾਲ ਪੰਥ ਦਾ ਵੱਡਾ ਨੁਕਸਾਨ ਹੋ ਰਿਹਾ, ਜੋ ਕਿ ਨਹੀਂ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਮੈਂ ਇਸ ਗੱਲੋਂ akali dal, ਸ਼੍ਰੋਮਣੀ akali dal ਦੀ ਜਿਹੜੀ ਕਾਰਜਕਾਰਨੀ ਹੈ, ਜਿਹੜਾ ਹਾਈ ਕਮਾਂਡ ਹੈ, ਜਿਨ੍ਹਾਂ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਵੀ ਤੁਸੀਂ ਚੰਗਾ ਕੀਤਾ। ਪੰਜਾਬ ਭਰ ਵਿੱਚ ਇੱਕ ਬੰਦਾ ਦਿਖਾਉਣ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਰਾਬਰੀ ਕਰ ਸਕਦਾ ਹੋਵੇ। ਪਹਿਲਾਂ ਤਨਖਾਹ ਲਾਉਣ ਲੱਗਿਆ ਇਹ ਤਾਂ ਸੋਚਣਾ ਚਾਹੀਦਾ ਸੀ ਵੀ ਜਿਹਦਾ ਪਿਤਾ ਇਸੇ ਹੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਨੂੰ ਪੰਥ ਰਤਨ ਤੇ ਫਖਰੇ ਕੌਮ ਦੇ ਸਨਮਾਨ ਦਿੱਤੇ ਗਏ, ਉਹਨਾਂ ਦੇ ਵੱਡੇ ਸੇਵਾ ਨੇ, ਵੱਡੇ ਕੰਮ ਨੇ ਪੰਥ ਵਾਸਤੇ, ਉਹ ਪੰਜਾਬ ਨੂੰ ਸਮਰਪਿਤ ਰਹੇ। ਅੱਜ ਜਿਹੜਾ ਤੁਸੀਂ ਵੱਡਾ ਨਾਮ ਕਹਿ ਰਹੇ ਹੋ ਨਾ, ਸਰਦਾਰ ਸੁਖਬੀਰ ਸਿੰਘ ਦਾ ਵੱਡਾ ਨਾਮ ਪੰਜਾਬ ਦੀ ਦੇਣ ਹੈ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਔਰ ਪੰਜਾਬ ਦੇ ਪਿਆਰ ਕਰਨ ਵਾਲੇ ਹਿਰਦਿਆਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ। ਪੰਜਾਬ ਉਹਨਾਂ ਦਾ ਸਨਮਾਨ ਪੰਜਾਬ ਵਾਸਤੇ ਸਦਾ ਹੀ ਹੈ। ਇਸ ਲਈ ਜ਼ਿਆਦਾ ਦੇਰ ਕਰਨੀ ਜਿਹੜੀ ਹੈ ਉਹ ਦੇਰ ਨੁਕਸਾਨਦਾਇਕ ਹੈ। ਔਰ ਧੜਾ ਧੜ ਹੁਣ ਪੰਜਾਬ akali dal ਦੇ ਲੀਡਰ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ ਸਰਦਾਰ ਸੁਖਬੀਰ ਸਿੰਘ ਦੇ ਹੱਕ ਵਿੱਚ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ।
ਕੀ ਲੱਗਦਾ ਜੀ, ਲਗਾਤਾਰ ਪੰਥ ਵੀ ਕਿਤੇ ਨਾ ਕਿਤੇ ਮੰਗ ਕਰ ਰਿਹਾ ਸੀ, ਦੂਸਰੇ ਪਾਸੇ ਜਿਹੜਾ ਬਾਗੀ ਧੜਾ ਉਹਨਾਂ ਦੇ ਹੀ ਸਾਥੀ ਕਿਹਾ ਜਾ ਸਕਦਾ ਹੈ, ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਬੇਸ਼ੱਕ ਕੋਟਕਪੂਰਾ ਗੋਲੀकांड ਹੋਵੇ ਜਾਂ ਡੇਰਾ ਮੁਖੀ ਨੂੰ ਮਾਫੀ ਦੀ ਗੱਲ ਹੋਵੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ, ਜਿਸ ਨੂੰ ਲੈ ਕੇ ਉਹਨਾਂ ਨੇ ਇਸ ਨੂੰ ਲੈ ਕੇ ਆਪਣਾ ਜਿਹੜਾ ਕਿਨਾਰਾ ਕੀਤਾ। ਉਹ ਕਹਿੰਦੇ ਕਿ ਇਸੇ ਕਰਕੇ ਕਿਨਾਰਾ ਕੀਤਾ।
ਵਾਹ ਵਾਹ ਵਾਹ, ਬੜੀ ਵਧੀਆ ਗੱਲ ਹੈ। ਜੇ ਇਸੇ ਕਰਕੇ ਕਿਨਾਰਾ ਕਰਨਾ ਸੀ ਤਾਂ ਅੱਜ ਕਿਨਾਰਾ ਕਰਨਾ ਸੀ, ਤੁਸੀਂ ਉਦੋਂ ਹੀ ਕਿਨਾਰਾ ਕਰ ਲੈਂਦੇ। ਉਦੋਂ ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ ਸੀ? ਉਦੋਂ ਤਾਂ ਤੁਸੀਂ ਮਿਨਿਸਟਰੀਆਂ, ਵਜ਼ੀਰੀਆਂ ਲੈ ਰਹੇ ਸੀ। ਉਦੋਂ ਤੁਸੀਂ ਕੱਲ੍ਹ ਅਜੇ ਤੁਸੀਂ ਲੋਕ ਸਭਾ ਇਲੈਕਸ਼ਨ ਲੜਿਆ ਸ਼੍ਰੋਮਣੀ akali dal ਦੀ ਟਿਕਟ 'ਤੇ, ਤੇ ਅੱਜ ਤੁਹਾਨੂੰ ਚੇਤਾ ਆ ਗਿਆ ਵੀ ਇਹ ਤਾਂ ਜੀ ਗੱਲ ਨਹੀਂ ਬਣ ਰਹੀ। ਤੁਸੀਂ ਦੇਖਿਆ ਸਾਡਾ ਵੋਟ ਪਰਸੈਂਟੇਜ ਘਟ ਗਿਆ ਤੇ ਤੁਸੀਂ ਆਪਣੇ ਸਿਰ ਦੋਸ਼ ਲੈਣ ਦੀ ਬਜਾਏ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲਾ ਰਹੇ ਹੋ। ਇਹ ਹਾਰ ਦਾ ਠੀਕਰਾ ਉਹਨਾਂ ਦੇ ਸਿਰ ਤੇ ਭੰਨ ਰਹੇ ਹੋ। ਉਹਨਾਂ ਤੇ ਨਹੀਂ ਤੁਹਾਨੂੰ ਹਰਾ ਦਿੱਤਾ ਉਹਨਾਂ, ਚਲੋ ਫਿਰ ਵੀ ਪਰਿਵਾਰ ਵਿੱਚ ਇੱਕ ਸੀਟ ਹੀ ਭਾਵੇਂ ਆਈ ਹੈ ਪਰ ਆਈ ਹੈ, ਨੁਮਾਇੰਦਗੀ ਹੈ। ਨਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਨਾਂ 'ਚੋਂ ਮੁਕਾਬਲਾ ਕਰ ਸਕਿਆ, ਨਾ ਇਹ ਸਰਦਾਰ ਸੁਖਬੀਰ ਸਿੰਘ ਦਾ ਮੁਕਾਬਲਾ ਕਰ ਸਕਦੇ ਨੇ। ਸਿਰਫ ਅੰਦਰ ਈਰਖਾ ਹੈਗੀ ਹੈ ਤੇ ਆਪਣੀ ਚਮੜੀ ਬਚਾਉਣ ਲਈ ਹੈ, ਹੋਰ ਕੱਖ ਨਹੀਂ ਹੈਗਾ। ਤੇ ਮੈਂ ਤੇ ਸਿੰਘ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜੇ ਤੁਹਾਨੂੰ ਅੱਜ ਹੀ ਚਲੋ ਪਤਾ ਲੱਗ ਗਿਆ ਵੀ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦੋਸ਼ੀ ਨੇ, ਉਹਨਾਂ ਮੰਨਿਆ ਵੀ ਹੱਥ ਜੋੜ ਕੇ ਸਿਰ ਝੁਕਾ ਕੇ ਕਿਹਾ ਵੀ ਠੀਕ ਹੈ ਜੇ ਮੈਂ ਦੋਸ਼ੀ ਹਾਂ ਤਾਂ ਬਾਕੀ ਸਾਰਿਆਂ ਦੇ ਵੀ ਗੁਨਾਹ ਮੇਰੀ ਝੋਲੀ 'ਚ ਪਾ ਦਿਓ, ਮੈਂ ਮਾਫੀ ਮੰਗ ਲੈਣਾ। ਯਾਰ ਹੋਰ ਕੋਈ ਕਿੰਨਾ ਕੁ ਥੱਲੇ ਆ ਜਾਏਗਾ, ਕਿੰਨਾ ਕੁ ਝੁਕ ਜਾਏਗਾ, ਉਹਨੂੰ ਤੁਸੀਂ ਉਹਦੇ ਸਿਰ ਤੇ ਪੈਰ ਰੱਖਣਾ।
ਅਗਲੇ ਨੇ ਸਾਰਾ ਕੁਝ ਤੁਹਾਨੂੰ ਬੇਨਤੀ ਕਰ ਦਿੱਤੀ, ਹੱਥ ਜੋੜ ਦਿੱਤੇ, ਪੇਸ਼ ਹੋ ਗਏ, ਫਿਰ ਤੁਸੀਂ ਤਨਖਾਹ ਨਹੀਂ ਲਾ ਰਹੇ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਿਸੇ ਹੋਰ ਨਾਲ ਰਲੇ ਹੋਏ ਹੋ ਜਾਂ ਤੁਸੀਂ ਹੋਰ akali dal ਦਾ ਘਾਣ ਕਰਨਾ ਪੰਜਾਬ ਵਿੱਚ? ਮੈਂ ਤਾਂ ਕਹਿੰਦਾ ਬਹੁਤ ਵਧੀਆ ਫੈਸਲਾ ਹੈ ਸ਼੍ਰੋਮਣੀ akali dal ਬਾਦਲ ਦੀ ਕਾਰਜਕਾਰਨੀ ਦਾ, ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾ ਦਾ ਔਰ ਉਹਨਾਂ ਦੇ ਸਹਿਯੋਗੀਆਂ ਦਾ, ਜਿਹੜਾ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਔਰ ਮੈਂ ਹੋਰ ਬੇਨਤੀ ਕਰਾਂ, ਨਾ ਕਰੋ ਇਹ ਜਿਹੜੀ ਇਹ ਧੜੇਬੰਦੀ ਬਗਾਵਤ ਜਿਹੜੀ ਬਣੀ ਹੈ, ਜਿਹੜੀ ਪਾਟੋ ਧਾੜ ਪਾਈ ਜਾ ਰਹੀ ਹੈ, ਮੇਰੇ ਖਿਆਲ ਨਾਲ ਉਹ ਸਰਦਾਰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰਕੇ ਹੈ। ਉਹ ਜਦੋਂ ਤੋਂ ਆਏ ਨੇ, ਮੈਨੂੰ ਦੱਸਣ ਵੀ ਉਹਨਾਂ ਨੇ ਪੰਥ ਲਈ ਕਿਹੜਾ ਚੰਗਾ ਕੰਮ ਕੀਤਾ, ਪੰਥ ਨੂੰ ਕੀ ਦਿੱਤਾ। ਕੱਲ੍ਹ ਤੱਕ ਉਹ ਯਤੀਮ ਸਨ, ਫਿਰ ਉਹ ਰੋਣ ਲੱਗ ਪਏ ਟੀਵੀ ਚੈਨਲ ਤੇ ਵੀ ਮੇਰੀਆਂ ਬੱਚੀਆਂ ਨੂੰ ਗਲਤ ਸ਼ਬਦ ਕਹੇ ਨੇ। ਅਸੀਂ ਕਹਿੰਦੇ ਹਾਂ ਭਰਪੂਰ ਨਿੰਦਾ ਅਸੀਂ ਕਰਦੇ ਹਾਂ, ਕਿਸੇ ਦੀ ਬੱਚੀ ਨੂੰ ਕੋਈ ਗਲਤ ਸ਼ਬਦ ਨਾ ਆਖੇ, ਪਰ ਉਹ ਵਲਟੋਹਾ ਸਾਹਿਬ ਨੂੰ ਤੁਸੀਂ 10 ਸਾਲ ਲਈ akali dal ਚੋਂ ਕੱਢ ਦਿੱਤਾ। ਉਹਦੀ ਤੇ ਆਤਮਾ ਵਿੱਚ ਛੁਰਾ ਚੱਲ ਗਿਆ ਨਾ। ਉਹ ਇੰਨਾ ਚਿਰ ਉਹਨੇ NSA ਸਹੀ, ਇੰਨਾ ਚਿਰ ਉਹ ਜੇਲ੍ਹਾਂ 'ਚ ਰੁਲਦਾ ਰਿਹਾ, ਪੰਥ ਲਈ ਉਹਨੇ ਕੁਰਬਾਨੀਆਂ ਕੀਤੀਆਂ, ਮੰਗਿਆ ਉਹਨੇ ਪੰਥ ਕੋਲੋਂ ਕੱਖ ਨਹੀਂ, ਹਮੇਸ਼ਾ ਝੁਕਿਆ ਰਿਹਾ ਤੇ ਦਰਦ ਹੈ ਤੇ ਬੋਲ ਪਿਆ, ਆਪਣਾ ਮਾਣ ਸਮਝ ਕੇ ਵੀ ਜਲਦੀ ਕਰ ਦੇ, ਇਹੀ ਕਿਹਾ ਨਾ, ਉਹਨੂੰ 10 ਸਾਲਾਂ ਲਈ ਪੰਥ ਚੋਂ ਕੱਢ ਦਿੱਤਾ ਜੀ, akali dal ਚੋਂ ਕੱਢ ਦਿੱਤਾ ਜੀ। akali dal ਚੋਂ ਕਿਵੇਂ ਨਿਕਲ ਜਾਏਗਾ? ਇਹ ਜਿਹੜੀਆਂ ਚੀਜ਼ਾਂ ਨੇ। ਫਿਰ ਤੁਸੀਂ ਦੇਖੋ ਡਾਕਟਰ ਰੂਪ ਸਿੰਘ ਨੂੰ ਇਹਨਾਂ ਨੇ ਜਾਣ ਬੁੱਝ ਕੇ ਜਿਹੜਾ ਸੀ ਖਰਾਬ ਕੀਤਾ। ਸਰਦਾਰ ਮਨਜੀਤ ਸਿੰਘ 16 ਜਿਹੜੇ ਸਨ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਇਹਨਾਂ ਨੇ ਸਾਰੇ ਕਢਵਾਏ। ਇਹਨਾਂ ਨੇ ਇੱਕ ਇੱਕ ਵਲਟੋਹਾ ਜੀ ਨੂੰ ਕੱਢ ਦਿੱਤਾ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਨਹੀਂ ਲਾ ਰਹੇ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਜਿਹੜਾ ਪੁਆੜਾ ਪਾਇਆ ਜਾ ਰਿਹਾ ਉਹਦੇ ਵਿੱਚ ਮੇਨ ਜਿਹੜੇ ਨੇ ਭੂਮਿਕਾ ਨਿਭਾ ਰਹੇ, ਉਹ ਐਸਾ ਲੱਗਦਾ ਹੈ, ਮੈਂ ਨਹੀਂ ਕਹਿੰਦਾ ਕਿ ਨਿਭਾ ਹੀ ਰਹੇ ਨੇ। ਇਹ ਸ਼੍ਰੋਮਣੀ ਕਮੇਟੀ ਨੂੰ ਇਸ ਤੇ ਸੋਚਣਾ ਚਾਹੀਦਾ, ਸਾਡੀ ਐਗਜ਼ੈਕਟਿਵ ਨੂੰ ਇਸ ਤੇ ਸੋਚਣਾ ਚਾਹੀਦਾ। ਇਹਦੇ 'ਚ ਤੁਸੀਂ ਦੇਖੋਗੇ ਕਿ ਸਾਰਾ ਕਿਤੇ ਸਰਦਾਰ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਦਾ ਹੀ ਤਾਂ ਨਹੀਂ ਕੰਮ ਹੈਗਾ ਕਿ ਕਿਤੇ ਨਾ ਕਿਤੇ akali dal ਦੇ ਖੁਦ ਤਾਂ ਨਹੀਂ ਪ੍ਰਧਾਨ ਬਣਨਾ ਚਾਹੁੰਦੇ।
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਇਲਜ਼ਾਮ ਨਹੀਂ ਲਾ ਰਹੇ, ਮੈਂ ਤਾਂ ਇਹ ਕਹਿ ਰਿਹਾ ਵੀ ਤੁਸੀਂ ਜਾਂਚ ਕਰਾ ਲਓ, SGPC ਜਾਂਚ ਕਰਾ ਲਏ, ਹੋਰ ਸੰਸਥਾਵਾਂ ਜਾਂਚ ਕਰ ਲੈਣ ਕਿ ਜਿਹੜਾ ਇਹ ਜਿੰਨਾ ਚਿਰ, ਮੈਂ ਖੁੱਲ੍ਹੇਆਮ ਕਹਿ ਰਿਹਾ, ਕੋਈ ਛੁਪਾ ਕੇ ਨਹੀਂ ਕਹਿ ਰਿਹਾ, ਜਿੰਨਾ ਚਿਰ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਤੁਸੀਂ ਜਥੇਦਾਰ ਦੀ ਪਦਵੀ ਤੇ ਰੱਖੋਗੇ, ਪੰਥ ਜਥੇਦਾਰ ਦੀ ਪਦਵੀ ਤੇ ਰੱਖੇਗਾ, ਓਨਾ ਚਿਰ ਪੰਥ ਕਮਜ਼ੋਰ ਹੁੰਦਾ ਜਾਏਗਾ। ਇਹ ਸਾਨੂੰ ਹੁਣ ਜ਼ਿਆਦਾ ਸਮਾਂ ਨਹੀਂ ਇਹਨਾਂ ਨੂੰ ਦੇਣਾ ਚਾਹੀਦਾ ਕਿ ਅਸਤੀਫਾ ਦਿੱਤਾ ਸੀ, ਚਲੋ ਤੁਸੀਂ ਨਹੀਂ ਪ੍ਰਵਾਨ ਕੀਤਾ, ਤੁਹਾਡੀ ਇੱਛਾ ਦੀ ਗੱਲ ਹੈ ਕਰਨਾ ਹੈ ਕਿ ਨਹੀਂ ਕਰਨਾ। ਜੇ ਕੱਲ੍ਹ ਤੱਕ ਇਹਨਾਂ ਨੂੰ ਪਤਾ ਨਹੀਂ ਸੀ, ਮੈਂ ਤਾਂ ਬੜਾ ਹੈਰਾਨ ਹਾਂ ਬਈ ਤੁਸੀਂ ਜਾਣਿਆ ਕਿਵੇਂ ਨਹੀਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ, ਬੇਅਦਬੀਆਂ ਉਹਨੇ ਕਰਾਈਆਂ ਤੁਹਾਡੇ ਕਹਿਣ ਮੁਤਾਬਕ। ਉਹਨਾਂ ਦਾ ਹੀ ਦੋਸ਼ ਤੁਸੀਂ ਕੱਢਿਆ ਨਾ ਵੀ ਜੇ ਬਾਕੀਆਂ ਨੇ ਕੀ ਕੀਤਾ, ਬਾਕੀ ਉਹਨਾਂ ਦੀ ਸਰਕਾਰ 'ਚ ਨਹੀਂ ਸਨ ਜਿਹੜੇ ਹੁਣ ਬਾਗੀ ਆਪਣੇ ਆਪ ਨੂੰ ਅਖਵਾ ਰਹੇ ਨੇ ਵੀ ਅਸੀਂ ਚੰਗੇ ਹਾਂ, ਨਹਾ ਧੋ ਕੇ ਬਹਿ ਗਏ ਨੇ ਵੀ ਅਸੀਂ ਬੜੇ ਚੰਗੇ ਹਾਂ, ਤੇ ਚੰਗੇ ਹੋ ਜਾਣਗੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲੰਧਰ ਕਮਿਸ਼ਨਰੇਟ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ ਨਜ਼ਰ ਆਈ ਹੈ। ਪੁਲਿਸ ਨੇ ਦੋ ਵਿਅਕਤੀਆਂ ਨੂੰ ਨਸ਼ੇ ਸਣੇ ਗ੍ਰਿਫਤਾਰ ਕਰ ਲਿਆ। ਮੁਲਜ਼ਮਾਂ ਦੇ ਕੋਲੋਂ 15 ਕੁਇੰਟਲ ਤੋਂ ਵੱਧ ਨਸ਼ਾ ਪਦਾਰਥ ਬਰਾਮਦ ਕੀਤਾ ਗਿਆ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਨਾਜਾਇਜ਼ ਅਸਲਾ ਵੀ ਬਰਾਮਦ ਕੀਤਾ ਹੈ। ਜੋਗਾ ਸਿੰਘ ਤੇ ਲੱਕੀ ਵਜੋਂ ਨਸ਼ਾ ਤਸਕਰਾਂ ਦੀ ਪਹਿਚਾਣ ਹੋਈ ਹੈ। ਪੁਲਿਸ ਨੇ ਮਾਮਲੇ ਦੀ ਅਗਲੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਸ਼ਿਆਂ ਦੇ ਖਿਲਾਫ ਇਹ ਵੱਡਾ ਐਕਸ਼ਨ ਕੀਤਾ ਗਿਆ। ਪੁਲਿਸ ਨੇ ਦੋ ਵਿਅਕਤੀਆਂ ਨੂੰ ਨਸ਼ੇ ਸਣੇ ਗ੍ਰਿਫਤਾਰ ਕੀਤਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਮੁਲਜ਼ਮ ਦੋਵੇਂ ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਮੁਲਜ਼ਮਾਂ ਦੇ ਕੋਲੋਂ 15 ਕੁਇੰਟਲ ਤੋਂ ਵੱਧ ਨਸ਼ਾ ਪਦਾਰਥ ਬਰਾਮਦ ਕੀਤਾ ਗਿਆ। ਉਹ ਵੀ ਤਸਵੀਰਾਂ ਦੇ ਵਿੱਚ ਨਸ਼ਾ ਵੀ ਨਜ਼ਰ ਆ ਰਿਹਾ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਨਾਜਾਇਜ਼ ਅਸਲਾ ਵੀ ਬਰਾਮਦ ਕੀਤਾ ਹੈ। ਜੋਗਾ ਸਿੰਘ ਤੇ ਲੱਕੀ ਵਜੋਂ ਦਰਅਸਲ ਨਸ਼ਾ ਤਸਕਰਾਂ ਦੀ ਪਹਿਚਾਣ ਹੋਈ ਹੈ ਤੇ ਪੁਲਿਸ ਨੇ ਫਿਲਹਾਲ ਮਾਮਲੇ ਦੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਅਸੀਂ 15 ਤਰੀਕ ਨੂੰ ਇੱਕ FIR lodge ਕੀਤੀ ਸੀ, ਤਿੰਨ ਬੰਦੇ ਗ੍ਰਿਫਤਾਰ ਕੀਤੇ ਸੀ ਤੇ ਇੱਕ ਇੰਟਰਸਟੇਟ ਡਰੱਗ ਰੈਕੇਟ ਸਾਡੀ CIA team ਨੇ ਕ੍ਰੈਕ ਕੀਤਾ ਸੀ। ਉਸੇ ਦੀ ਲੜੀ ਦੇ ਵਿੱਚ ਚੱਲਦੇ ਹੋਏ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵਿੱਚ ਕੋਲੋਂ 1 ਕੁਇੰਟਲ 40 ਕਿਲੋ ਭੁੱਕੀ ਬਰਾਮਦ ਕੀਤੀ ਹੈ, ਨਾਲ ਇੱਕ ਦੇਸੀ ਪਿਸਟਲ ਬਰਾਮਦ ਕੀਤਾ ਹੈ, ਕੱਟਾ, ਤੇ ਇੱਕ ਨਾਲ ਲਾਈਵ ਕਾਰਟ੍ਰਿਜ ਵੀ ਬਰਾਮਦ ਕੀਤਾ। ਔਰ ਇਹਦੇ ਵਿੱਚ ਜਿਹੜੇ ਦੋ ਬੰਦੇ ਅਰੈਸਟ ਕੀਤੇ ਨੇ, ਉਹ ਅਸੀਂ ਲੁਧਿਆਣੇ ਦੇ ਨੇ, ਜੋਗਾ ਸਿੰਘ ਐਂਡ ਲੱਕੀ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹਨਾਂ ਦੇ ਕੋਲੋਂ ਸਾਡੇ ਸਦਰ ਏਰੀਏ ਦੇ ਵਿੱਚ ਇਹ ਆਪਰੇਟ ਕਰ ਰਹੇ ਸੀਗੇ, ਇਸ ਏਰੀਏ ਦੇ ਵਿੱਚ ਇੱਥੋਂ ਇਹਨਾਂ ਕੋਲ ਰਿਕਵਰੀ ਵੀ ਹੋਈ।
ਵਹੀਕਲ ਕਿਹੜਾ ਸੀ ਇਹਨਾਂ ਕੋਲ, ਕਾਹਦੇ ਤੇ ਲੈ ਕੇ ਆਏ?
ਵਹੀਕਲ ਇਹਨਾਂ ਦੇ ਪਹਿਲਾਂ ਅਸੀਂ ਦੋ ਵਹੀਕਲ ਗ੍ਰਿਫਤਾਰ ਮਤਲਬ ਬਰਾਮਦ ਕੀਤੇ ਸੀਗੇ, ਉਹੀ ਗੱਡੀਆਂ ਸੀਗੀਆਂ। ਹੁਣ ਤਾਂ ਇੱਥੇ ਇਹਨਾਂ ਨੂੰ ਲੁਕਾਈ ਹੋਈ ਸੀ ਜਿੱਥੋਂ ਅਸੀਂ ਲੈ।
ਅੱਛਾ, ਹੁਣ ਨਿਸ਼ਾਨਦੇਹੀ ਤੇ ਬਰਾਮਦ ਹੋਈ।
ਹਾਂਜੀ।
ਨਹੀਂ, ਕਿੱਦਾਂ ਟਰੱਕ ਟਰੁੱਕ ਹੈ, ਕੋਈ ਡਰਾਈਵਰ ਨੇ ਜਾਂ ਕਿੱਦਾਂ ਨੇ?
ਨਹੀਂ, ਇਹ ਤਾਂ ਕੋਈ ਆਪਣਾ ਕੰਮ ਕਰਦੇ ਸੀ, ਪਹਿਲਾਂ ਸ਼ਰਾਬ ਸ਼ਰੂਬ ਦਾ ਕੰਮ ਕਰਦੇ ਸੀ, ਫਿਰ ਭੁੱਕੀ ਵੱਲ ਤੁਰ ਪਏ ਤੇ ਇਹ ਹੁਣ ਡਰੱਗਸ ਦੇ ਵਿੱਚ ਹੈ, ਲਗਾਤਾਰ ਕੰਮ ਕਰ ਰਹੇ ਹੈ, ਗੈਂਗ ਬਣਿਆ ਹੋਇਆ। ਲੈ ਕੇ ਤਾਂ ਬਾਹਰੋਂ ਹੀ ਆਉਂਦੇ, ਡਿਫਰੈਂਟ ਟਰਾਂਸਪੋਰਟੇਸ਼ਨ ਮੀਨਸ ਯੂਜ਼ ਕਰਦੇ, ਕੋਈ ਟਰੱਕਸ, ਕੋਈ ਗੱਡੀਆਂ, ਕੋਈ ਹੋਰ ਚੀਜ਼। ਇਹਨਾਂ ਦੇ ਤਾਂ ਹਰ ਵਾਰੀ ਅਲੱਗ ਹੁੰਦਾ, ਕਈ ਵਾਰੀ ਬੱਸਾਂ 'ਚ ਵੀ ਆ ਜਾਂਦਾ।
ਰੁਖ ਕਰਾਂਗੇ ਬਠਿੰਡਾ ਨਾਲ ਜੁੜੀ ਹੋਈ ਵੱਡੀ ਖਬਰ ਦਾ ਕਿ ਇੱਥੇ ਇੱਕ ਨੌਜਵਾਨ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਚੋਰੀ ਦੇ ਇਲਜ਼ਾਮਾਂ ਦੇ ਵਿੱਚ ਲੋਕਾਂ ਨੇ ਨੌਜਵਾਨ ਦੀ ਕੁੱਟਮਾਰ ਕਰ ਦਿੱਤੀ। ਨਿਹੰਗ ਸਿੰਘਾਂ ਨੇ ਨੌਜਵਾਨ ਦੀ ਜਾਨ ਬਚਾਈ ਹੈ। ਬਿਨਾਂ ਕਿਸੇ ਸਬੂਤ ਦੇ ਕੁੱਟਮਾਰ ਕਰਨਾ ਗਲਤ ਹੈ। ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਗਿਆ ਕਿ ਬਿਨਾਂ ਕਿਸੇ ਸਬੂਤ ਦੇ ਕੁੱਟਮਾਰ ਕਰਨਾ ਗਲਤ ਹੈ। ਨੌਜਵਾਨ ਤੇ ਮੋਬਾਈਲ ਚੋਰੀ ਕਰਨ ਦੇ ਦਰਅਸਲ ਇਲਜ਼ਾਮ ਲੱਗੇ ਨੇ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਠਿੰਡਾ ਸਰਕਟ ਹਾਊਸ ਦੇ ਨੇੜੇ ਦੀ ਇਹ ਪੂਰੀ ਘਟਨਾ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਨੌਜਵਾਨ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਚੋਰੀ ਦੇ ਇਲਜ਼ਾਮਾਂ ਦੇ ਵਿੱਚ ਲੋਕਾਂ ਨੇ ਨੌਜਵਾਨ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸੇ ਦੌਰਾਨ ਨਿਹੰਗ ਸਿੰਘ ਉੱਥੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਨੌਜਵਾਨ ਦੀ ਜਾਨ ਬਚਾਈ ਗਈ ਹੈ ਤੇ ਨਿਹੰਗ ਸਿੰਘਾਂ ਵੱਲੋਂ ਕਿਹਾ ਗਿਆ ਕਿ ਬਿਨਾਂ ਕਿਸੇ ਸਬੂਤ ਦੇ ਕੁੱਟਮਾਰ ਕਰਨਾ ਗਲਤ ਹੈ। ਦਰਅਸਲ ਨੌਜਵਾਨ ਤੇ ਮੋਬਾਈਲ ਚੋਰੀ ਕਰਨ ਦੇ ਇਲਜ਼ਾਮ ਲੱਗਦੇ ਨੇ ਤੇ ਇਸੇ ਇਲਜ਼ਾਮਾਂ ਨੂੰ ਲੈ ਕੇ ਹੀ ਬੁਰੀ ਤਰ੍ਹਾਂ ਲੋਕਾਂ ਦੇ ਵੱਲੋਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਹੈਗੇ ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਇਹ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛਡਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ ਇਹ ਕਹਿੰਦੇ ਬਈ ਇਹਨੇ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ, ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛਡਾਇਆ ਗਾ। ਹੋਰ ਕੋਈ ਸਾਡਾ ਲੱਖੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ, ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ।
ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ, ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਆ ਚ, ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ।
ਤੁਹਾਨੂੰ ਕਿਵੇਂ ਜਾਣਦੇ ਆ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ, ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ 'ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣਗੇ ਹੁਣ ਇਹ।
ਰੁਖ ਕਰਾਂਗੇ ਅਗਲੀ ਖਬਰ ਦਾ। ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮਾਨਸਾ ਦੇ ਪਿੰਡ ਜ਼ੋਇਆ ਦੇ 22 ਸਾਲਾ ਜਸਕਰਨ ਸਿੰਘ ਦੀ ਜਾਨ ਚਲੀ ਗਈ ਹੈ। ਕੈਨੇਡਾ ਦੇ ਸਰੀ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਜਿਸ ਦੀ ਕਿ ਲਾਸ਼ ਮਿਲੀ ਹੈ। ਪਰਿਵਾਰ ਨੇ ਜ਼ਮੀਨ ਵੇਚ ਕੇ ਜਸਕਰਨ ਨੂੰ ਕੈਨੇਡਾ ਭੇਜਿਆ ਸੀ। ਪਰਿਵਾਰ ਨੇ ਮ੍ਰਿਤਕ ਦੇਹ ਪੰਜਾਬ ਲਿਆਉਣ ਦੀ ਗੁਹਾਰ ਲਗਾਈ ਹੈ। ਤਾਂ ਨੌਜਵਾਨ ਦੀ ਤਾਂ ਅਸੀਂ ਫਾਈਲ ਤਸਵੀਰ ਹੀ ਵਿਖਾ ਰਹੇ ਹਾਂ। ਦਰਅਸਲ ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਮੌਤ ਹੋਈ ਹੈ, ਜੋ ਕਿ ਮਾਨਸਾ ਦੇ ਪਿੰਡ ਜ਼ੋਇਆ ਦਾ ਰਹਿਣ ਵਾਲਾ ਸੀ। 22 ਸਾਲ ਜਸਕਰਨ ਸਿੰਘ ਜਿਸ ਦੀ ਕਿ ਉਮਰ ਸੀਗੀ, ਕੈਨੇਡਾ ਦੇ ਸਰੀ ਦੇ ਵਿੱਚ ਜਿਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਤਾਂ ਜਿਸ ਨੂੰ ਕਿ ਪਰਿਵਾਰ ਨੇ ਜ਼ਮੀਨ ਵੇਚ ਕੇ ਦਰਅਸਲ ਕੈਨੇਡਾ ਭੇਜਿਆ ਸੀ, ਤਾਂ ਹੁਣ ਪਰਿਵਾਰ ਨੇ ਮ੍ਰਿਤਕ ਦੇਹ ਪੰਜਾਬ ਲਿਆਉਣ ਦੀ ਗੁਹਾਰ ਲਗਾਈ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਅੰਮ੍ਰਿਤਸਰ ਪੁਲਿਸ ਦਾ ਅੰਤਰਰਾਸ਼ਟਰੀ ਨਸ਼ਾ ਤਸਕਰੀ ਰੈਕਟ ਤੇ ਐਕਸ਼ਨ ਨਜ਼ਰ ਆਇਆ। ਸਰਹੱਦ ਨੇੜਿਓਂ 6.5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਇੱਕ ਦੇਸੀ ਪਿਸਤੌਲ ਤੇ 5 ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਇਹ ਤਸਕਰੀ ਹੋ ਰਹੀ ਸੀ। ਮੁਲਜ਼ਮਾਂ ਦੇ ਪਾਕਿਸਤਾਨੀ ਤਸਕਰਾਂ ਦੇ ਨਾਲ ਸਿੱਧੇ ਲਿੰਕ ਸਾਹਮਣੇ ਆਏ ਨੇ। ਤਿੰਨ ਮੁਲਜ਼ਮਾਂ ਤੇ ਪਹਿਲਾਂ ਤੋਂ ਹੀ ਵੱਖ-ਵੱਖ ਮਾਮਲੇ ਦਰਜ ਨੇ। ਤਾਂ ਲਗਾਤਾਰ ਡਰੱਗਸ ਦੇ ਖਿਲਾਫ ਪੰਜਾਬ ਪੁਲਿਸ ਦਾ ਵੱਖ-ਵੱਖ ਜਗ੍ਹਾਵਾਂ ਤੇ ਐਕਸ਼ਨ ਜਾਰੀ ਹੈ। ਅੰਮ੍ਰਿਤਸਰ ਦੇ ਵਿੱਚ ਅਜਿਹੀ ਕਾਮਯਾਬੀ ਹਾਸਲ ਕੀਤੀ, ਜਿੱਥੇ ਕਿ ਪੁਲਿਸ ਦਾ ਅੰਤਰਰਾਸ਼ਟਰੀ ਨਸ਼ਾ ਤਸਕਰੀ ਰੈਕਟ ਤੇ ਇਹ ਐਕਸ਼ਨ ਨਜ਼ਰ ਆਇਆ। ਸਰਹੱਦ ਦੇ ਨੇੜਿਓਂ 6.5 ਕਿਲੋ ਹੈਰੋਇਨ ਬਰਾਮਦ ਹੋਈ ਹੈ। ਉੱਥੇ ਇੱਕ ਦੇਸੀ ਪਿਸਤੌਲ ਤੇ 5 ਮੁਲਜ਼ਮ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਤਾਂ ਜੋ ਇਹਨਾਂ ਦੀ ਇਨਫੋਰਮੇਸ਼ਨ ਜੋ ਇਹਨਾਂ ਨੇ ਸਾਨੂੰ ਜਿਹੜੀ ਇੰਟਰੋਗੇਸ਼ਨ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਖੇਤੀਬਾੜੀ ਦੇ ਨਾਲ ਥੋੜ੍ਹੇ ਥੋੜ੍ਹੇ ਜਿਵੇਂ ਜ਼ਮੀਨ ਹੈ ਉਹਦੇ 'ਚ ਇਹ ਇਨਵੋਲਵ ਰਹੇ ਨੇ, ਪਰ ਮੋਸਟਲੀ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਹੈ ਕ੍ਰਾਸ ਬਾਰਡਰ ਜਿਹੜੀ ਇਹ ਸਮਗਲਿੰਗ ਨੇ ਤੇ ਅੱਗੇ ਫਰਦਰ ਜਿਹੜੇ ਇਹ ਅੱਗੇ ਖੇਪਾਂ ਨੂੰ ਪਹੁੰਚਾਉਣ ਦਾ ਜਿਹੜਾ ਇਹ ਕੰਮ ਇਹ ਕਰਦੇ ਰਹੇ ਨੇ। ਤੁਸੀਂ ਇਹ ਦੇਖੋਗੇ ਬਲਜਿੰਦਰ ਸਿੰਘ ਜਿਹੜਾ ਹੈਗਾ ਇਹਦੇ ਖਿਲਾਫ ਇੱਕ ਰੋਪੜ ਥਾਣੇ ਜਿਹੜਾ ਹੈ ਮਾਮਲਾ ਪਹਿਲਾਂ ਵੀ ਦਰਜ ਹੈ ਤੇ ਅਸੀਂ ਹੋਰ ਵੀ ਕਿਉਂਕਿ ਕਾਫੀ ਹੈਵੀ ਰਿਕਵਰੀ ਹੈ। ਬੜੀ ਬਰੀਕੀ ਦੇ ਨਾਲ ਸਾਰੀ ਜਿਹੜਾ ਹੈ ਕੇਸ ਦੀ ਜਾਂਚ ਚੱਲ ਰਹੀ ਹੈ। ਇਸ ਦੇ ਜੋ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਐਂਟੀਸੀਡੈਂਟਸ ਨੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਤੇ ਪਹਿਲਾਂ ਇਹਨੇ ਕਿੰਨੀ ਖੇਪਾਂ ਰਿਟਰੀਵ ਕੀਤੀਆਂ ਨੇ, ਕਿੱਥੇ ਪਹੁੰਚਾਈਆਂ ਨੇ, ਕੌਣ-ਕੌਣ ਹੋਰ ਇਹਨਾਂ ਦਾ ਨੈਟਵਰਕ ਦੇ ਵਿੱਚ ਬੰਦੇ ਇਨਵੋਲਵ ਨੇ, ਉਹ ਸਾਰਿਆਂ ਦੀ ਜਾਂਚ ਚੱਲ ਰਹੀ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਕੇਂਦਰੀ ਮੰਤਰੀ ਦੇ ਵੱਲੋਂ ਸੁਨੇਹਾ ਦਿੱਤਾ ਗਿਆ। ਮੋਗਾ ਦੇ ਪਿੰਡ ਖੋਸਾ ਪਾਂਡੋ ਦਰਅਸਲ ਪਹੁੰਚੇ ਕੇਂਦਰੀ ਮੰਤਰੀ ਤੋਖਨ ਸਾਹੂ। ਖੇਤਾਂ ਦੇ ਵਿੱਚ ਬੇਲਰ ਮਸ਼ੀਨ ਚਲਾਉਂਦੇ ਹੋਏ ਜੋ ਕਿ ਨਜ਼ਰ ਆਏ ਤੋਖਨ ਸਾਹੂ। ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਖੇਤਾਂ ਦੇ ਵਿੱਚ ਖੁਦ ਪਰਾਲੀ ਦੀਆਂ ਗੰਢਾਂ ਉਹਨਾਂ ਵੱਲੋਂ ਬਣਾਈਆਂ ਗਈਆਂ। ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਰਾਲੀ ਨਾ ਸਾੜਨ ਦਾ ਸੁਨੇਹਾ ਦਿੰਦੇ ਹੋਏ ਕੇਂਦਰੀ ਰਾਜ ਮੰਤਰੀ ਤੋਖਨ ਸਾਹੂ ਨਜ਼ਰ ਆਏ ਨੇ। ਤੁਹਾਨੂੰ ਅਸੀਂ ਖੇਤਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਖੁਦ ਕੇਂਦਰੀ ਰਾਜ ਮੰਤਰੀ ਦੇ ਵੱਲੋਂ ਇਹ ਟਰੈਕਟਰ ਚਲਾਇਆ ਜਾ ਰਿਹਾ ਹੈ ਤੇ ਨਾਲ ਹੀ ਸੁਨੇਹਾ ਕਿਸਾਨਾਂ ਨੂੰ ਇਹੀ ਦਿੱਤਾ ਜਾ ਰਿਹਾ ਹੈ ਕਿ ਪਰਾਲੀ ਨੂੰ ਅੱਗ ਦੇ ਹਵਾਲੇ ਨਾ ਕੀਤਾ ਜਾਵੇ। ਹਾਲਾਂਕਿ ਪਿਛਲੇ ਸਾਲਾਂ ਦੇ ਮੁਕਾਬਲੇ ਕਮੀ ਜ਼ਰੂਰ ਆਈ ਹੈ ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ, ਪਰ ਇਸ ਵਾਰ ਵੀ ਜ਼ਰੂਰ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਜਿਹੜਾ ਕਿ ਅੱਗ ਦੇ ਹਵਾਲੇ ਕੀਤਾ ਗਿਆ। ਹਾਲਾਂਕਿ ਲਗਾਤਾਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ।
कोहरे का बड़ा दुष्प्रभाव देखने को मिलता है और ये भी बात आती है कि पराली जलाने से ये प्रदूषण फैल रहा है। तो मैं आज पंजाब के मोगा जिले में आया हूँ। यहाँ बेलर से जो ये पराली इकट्ठा करने का जो मशीन है, उसको देख करके मुझे बहुत प्रसन्नता हुआ कि बेलर से सारे पराली को इकट्ठा किया जाता है, उसका एक सिल्ली बनाया जाता है और उसको सप्लाई किया जाता है। तो इससे प्रदूषण को रोका जा सकता है, जो कोहरा है उसको रोका जा सकता है। और मैं सभी किसान भाइयों से कहना चाहूँगा कि पराली बिल्कुल मत जलाएं। अब उसके लिए नई तरकीब हमारे वैज्ञानिकों के द्वारा खोजा जा चुका है और पराली को इकट्ठा करने के एक बढ़िया मशीन आ गया है। तो मैं बहुत बहुत बधाई देता हूँ इस नए तरकीब के लिए और सभी प्रदेशों के किसानों को इसको अपनाना चाहिए।